ਤੁਸੀਂ ਆਪਦੇ ਕਿੰਨੇ ਇਹਨਾਂ ਦੇ ਸੰਪਰਦਾ ਦੇ ਵਿੱਚ ਕੀ ਕੀ ਕੁਝ ਹੋਇਆ, ਕਿੰਨੇ ਕਾਂਡ ਹੋਏ, ਬਲਾਤਕਾਰ ਇਹਨਾਂ ਦੇ ਬੰਦੇ ਫੜੇ ਗਏ, ਵੀਡੀਓ ਇਹਨਾਂ ਦੀਆਂ ਆ ਗਈਆਂ।
ਬਹੁਤ ਜੀ। ਇਹ ਵੀ ਵਿਦੇਸ਼ਾਂ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ, ਵੀਡੀਓ ਵਾਇਰਲ ਹੋਈ ਸੀ ਇਹਨਾਂ ਦੀ।
ਹੁਣ ਇਹ ਮੈਨੂੰ ਇਹ ਦੱਸੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੇ ਕਹੂਗਾ ਲੱਕ ਹਿੱਲੇ ਮਜਾਜਣ ਜਾਂਦੀ ਦਾ, ਇਹ ਗੁਰੂ ਸਾਹਿਬ ਦੇ ਕਹਿ ਸਕਦੇ ਆ ਉੱਥੇ ਧੀਆਂ ਭੈਣਾਂ ਸਾਡੀਆਂ ਬੈਠੀਆਂ ਨਹੀਂ ਹੈਗੀਆਂ? ਮੇਰੇ ਗੀਤ ਗਾ ਲਓ, ਮੈਨੂੰ ਰਾਤ ਨੂੰ ਸੁਪਨਾ ਆਇਆ। ਇਹ ਸਾਖੀਆਂ ਨੇ ਗੁਰੂ ਨਾਨਕ ਦੇ ਘਰ ਦੀਆਂ।
ਦੱਸੋ, ਇਹ ਸਿੱਖੀ ਦਾ ਪ੍ਰਚਾਰ ਹੈ।
ਇਹ ਹੈ ਪ੍ਰਚਾਰ। ਮੈਂ ਤਾਂ ਹੀ ਪੁੱਛਣਾ ਚਾਹੁੰਦਾ ਸਾਨੂੰ, ਦੇਖੋ ਅਸੀਂ ਗੁਰੂ ਸਾਹਿਬ ਇਹਨਾਂ ਨੂੰ ਉਹਨਾਂ ਨੇ ਬਾਂਹ ਫੜ ਫੜ ਠਾਲਿਆ, ਅਸੀਂ ਫਿਰ ਉਹ ਵੀ ਲੈ ਜਾਂਗੇ, ਫਿਰ ਭੱਜ ਲੈਣਗੇ ਇਹ। ਫਿਰ ਭੱਜ ਲੈਣਗੇ। ਸਾਡੇ ਕੋਲੇ ਬਹੁਤ ਕੁਝ ਪਿਆਗਾ। ਹੋਰ ਵੀ ਡੇਰੇ ਵਾਲਿਆਂ ਦੇ, ਇਹਨਾਂ ਦੇ ਡੇਰਿਆਂ ਦੇ ਕਿੱਥੇ ਕਿੱਥੇ ਦਿਖਾਈਏ, ਕਿਹੜਾ ਕਿਹੜਾ ਡੇਰਾ ਸ਼ੋਅ ਕਰੀਏ, ਕੱਲੇ ਕੱਲੇ ਨੂੰ ਫੜ ਲਾਂਗੇ ਅਸੀਂ।
ਇਕੱਠੇ ਕੀਤੇ ਬਾਬਾ ਜੀ ਤੁਸੀਂ?
ਆ ਜਾਂਦੇ ਨੇ ਪ੍ਰੂਫ ਸਾਡੇ ਕੋਲ ਲੈ ਕੇ। ਸਾਡੇ ਕੋਲੇ ਬਹੁਤ ਕੁਝ ਪਿਆ। ਇੱਕ ਦੋ ਇਹਨਾਂ ਦੇ ਅਸੀਂ ਫੈਸਲੇ ਵੀ ਕਰਾ ਕੇ ਆਏ ਆ। ਉਹ ਹਜੇ ਗੁਪਤੀ ਦੱਬੇ ਹੋਏ ਨੇ। ਕਿੱਥੇ ਕਿੱਥੇ ਕਿਹਦੀ ਕਿਹਦੀ ਰੀਲ।